ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੁਰਦਾਸਪੁਰ ਦੇ ਇੱਕ ਬੜੇ ਗੰਭੀਰ ਮੁੱਦੇ ਤੇ ਗੱਲ ਕਰਨ ਚੱਲੇ ਹਾਂ। ਮੁੱਦਾ ਕੀ ਹੈ ਕਿ ਡੇਂਗੂ, ਕਿਉਂਕਿ ਹਰ ਘਰ ਦੀ ਆਪਾਂ ਕਹਿ ਸਕਦੇ ਹਾਂ ਕਿ ਹੁਣ ਪਰੇਸ਼ਾਨੀ ਜਿਹੜਾ ਬਣ ਚੁੱਕਿਆ ਕਿ ਬਹੁਤ ਸਾਰੇ ਕੇਸਿਸ ਜਿਹੜੇ ਨੇ ਉਹ ਡੇਂਗੂ ਦੇ ਆ ਰਹੇ ਨੇ ਤੇ ਉਹ ਲੋਕ ਇਲਾਜ ਵੀ ਕਰਾ ਰਹੇ ਨੇ ਤੇ ਬਹੁਤ ਸਾਰੇ ਪ੍ਰਾਈਵੇਟ ਹਸਪੀਟਲ ਜਿਹੜੇ ਨੇ ਡੇਂਗੂ ਪੇਸ਼ੈਂਟ ਨਾਲ ਭਰੇ ਪਏ ਨੇ। ਅਸੀਂ ਇੱਥੇ ਗੱਲ ਕਰਾਂਗੇ ਕਿ ਦੇਖੋ, ਇਹ ਸਰਕਾਰ ਨੇ ਪਹਿਲੇ ਹੀ ਕਹਿ ਦਿੱਤਾ ਸੀ ਕਿ ਬਿਮਾਰੀਆਂ ਜਿਹੜੀਆਂ ਆਉਣਗੀਆਂ ਤੇ ਜਿੰਨੀ ਕੁ ਉਹ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਨੇ ਉਹ ਕੋਸ਼ਿਸ਼ ਵੀ ਕੀਤੀ ਇਹਨੂੰ ਰੋਕਥਾਮ ਵਾਸਤੇ, ਜਿਵੇਂ ਸਪਰੇਅ ਕੀਤੀ ਜਾ ਰਹੀ ਆ, ਪਰ ਜਿਸ ਲੈਵਲ ਦੀ ਹੋਣੀ ਚਾਹੀਦੀ ਸੀ ਉਹ ਪ੍ਰੋਪਰ ਸਪਰੇਅ ਨਹੀਂ ਹੋਈ। ਅੱਜ ਡੇਂਗੂ ਦੇ ਬਹੁਤ ਸਾਰੇ ਪੇਸ਼ੈਂਟ ਨੇ, ਬਜਾਏ ਕਿ ਅਸੀਂ ਇਹ ਕਹਿਣ ਦੇ ਕਿ ਹਾਂ ਵੀ ਗੁਰਦਾਸਪੁਰ ਦੇ ਵਿੱਚ ਡੇਂਗੂ ਦੇ ਸਿਰਫ ਦੋ ਜਾਂ ਚਾਰ ਪੇਸ਼ੈਂਟ ਆ, ਸਾਨੂੰ ਵਿਭਾਗ ਨੂੰ ਇਹ ਚਾਹੀਦਾ ਵਾ ਕਿ ਪ੍ਰਾਈਵੇਟ ਹਸਪੀਟਲਾਂ ਚੋਂ ਡਾਟਾ ਇਕੱਠਾ ਕੀਤਾ ਜਾਏ ਕਿ ਜਿਨ੍ਹਾਂ ਦਾ ਇਲਾਜ ਹੋ ਰਿਹਾ ਵਾ, ਜਾਂ ਤੇ ਉਹ ਡਾਕਟਰ ਗਲਤ ਇਲਾਜ ਕਰ ਰਹੇ ਨੇ ਡੇਂਗੂ ਦਾ, ਤੇ ਜਾਂ ਜਿਹੜੇ ਸਰਕਾਰੀ ਵਿਭਾਗ ਹੈ ਜਿਨ੍ਹਾਂ ਕੋਲ ਸਿਰਫ ਅੰਕੜਾ ਹੀ ਦੋਵਾਂ ਦਾ ਆਇਆ ਵਾ, ਜਾਂ ਉਹਨਾਂ ਦੀ ਨੌਲੇਜ ਥੋੜੀ ਕਿਤੇ ਨਾ ਕਿਤੇ ਕਮੀ ਆ। ਸੋ ਆਪਣੀ ਕਮੀ ਪੇਸ਼ੀ ਦੂਰ ਕਰਕੇ ਜਿਹੜੇ ਲੋਕ ਇਹ ਸਫ਼ਰ ਤੈਅ ਕਰ ਰਹੇ ਨੇ ਉਹਨਾਂ ਵੱਲ ਸਾਨੂੰ ਖਿਆਲ ਰੱਖਣਾ ਚਾਹੀਦਾ, ਨਾ ਕਿ ਅਜੇ ਵੀ ਸਾਨੂੰ ਆਪਣੀ ਪਿੱਠ ਜਿਹੜੀ ਆ ਥਾਪੜਨੀ ਚਾਹੀਦੀ ਹੈ ਕਿ ਸਿਰਫ ਦੋ ਹੀ ਕੇਸ ਨੇ, ਕਿਉਂਕਿ ਇੱਥੇ ਬਹੁਤ ਸਾਰੀਆਂ ਡੈਥ ਹੋ ਗਈਆਂ। ਕਿਉਂਕਿ ਆਮ ਤੌਰ ਤੇ ਕੀ ਹੁੰਦਾ ਵਾ ਕਿ ਲੋਕ ਜਦੋਂ ਕਿਸੇ ਦੇ ਘਰ 'ਚ ਕੋਈ ਸੋਗ ਦੀ ਲਹਿਰ ਆ ਜੇ, ਉਹਦਾ ਘਰ ਦਾ ਜੀ ਚਲ ਜੇ, ਤੇ ਉਹ ਕਾਨੂੰਨੀ ਕਾਰਵਾਈਆਂ ਵੱਲ ਨਹੀਂ ਪੈਂਦੇ, ਉਹ ਪੋਸਟਮਾਰਟਮ ਜਾਂ ਕੋਈ ਰਿਪੋਰਟਾਂ ਨਹੀਂ ਕਰਾਉਂਦੇ। ਇਸ ਕਰਕੇ ਵਿਭਾਗ ਨੂੰ ਲੱਗਦਾ ਵਾ ਕਿ ਹਾਂ ਵੀ ਡੇਂਗੂ ਦੇ ਜਿਹੜੇ ਕੇਸਿਸ ਘੱਟ ਨੇ, ਪਰ ਉਹਨਾਂ ਨੂੰ ਪੁੱਛਿਆ ਜਾਏ ਕਿ ਜਿਹੜਾ ਉਹਨਾਂ ਨੇ ਇਲਾਜ ਕਰਾਇਆ, ਫਿਰ ਉਹ ਡਾਕਟਰ ਗਲਤ ਹੋਣਗੇ ਜਿਨ੍ਹਾਂ ਨੇ ਇਹ ਕਹਿ ਕੇ ਕਿਹਾ ਕਿ ਹਾਂ ਵੀ ਤੁਹਾਡੇ ਪੇਸ਼ੈਂਟ ਨੂੰ ਡੇਂਗੂ ਹੋ ਗਿਆ। ਸਿਰਫ ਸਵਾਲ ਇਹ ਆ ਕਿ ਗੁਰਦਾਸਪੁਰ 'ਚ ਡੇਂਗੂ ਦੇ ਪੇਸ਼ੈਂਟ ਸਿਰਫ ਦੋ ਹੈ ਜੀ?
ਪਹਿਲਾਂ ਤੇ ਔਲਖ ਸਾਹਿਬ, ਤੁਹਾਡਾ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰਾ ਨਮਸਕਾਰ। ਦੇਖੋ, ਤੁਸੀਂ ਬਹੁਤ ਵਧੀਆ ਮੁੱਦਾ ਚੁੱਕਿਆ ਕਿ ਅੱਜ ਕੱਲ੍ਹ ਬਿਮਾਰੀ ਚੱਲ ਪਈ ਹੈ ਡੇਂਗੂ, ਔਰ ਪਿਛਲੇ 10-15 ਦਿਨਾਂ ਤੋਂ ਇਹ ਡੇਂਗੂ ਨਾਲ ਗੁਰਦਾਸਪੁਰ ਦਾ ਬਹੁਤ ਮਾੜਾ ਹਾਲ ਹੈ। ਪਿੱਛੇ ਜਿਹੇ ਫਲੱਡ ਆਇਆ ਸੀ ਲਾਸਟ ਮੰਥ, ਤੇ ਉਸ ਤੋਂ ਪਹਿਲਾਂ ਹੀ ਕਿਹਾ ਗਿਆ ਕਿ ਇਹ ਫਲੱਡ ਆਉਣ ਨਾਲ ਜਾਂ ਪਾਣੀ ਆਉਣ ਨਾਲ ਗੁਰਦਾਸਪੁਰ ਜਾਂ ਇਹਦੇ ਆਲੇ ਦੁਆਲੇ ਦੇ ਏਰੀਏ ਦੇ ਵਿੱਚ ਮੱਛਰ ਦਾ ਪ੍ਰਕੋਪ ਜ਼ਿਆਦਾ ਹੋਏਗਾ, ਬਿਮਾਰੀਆਂ ਫੈਲ ਸਕਦੀਆਂ। ਔਰ ਅੱਜ ਤੁਸੀਂ ਦੇਖ ਰਹੇ ਹੋ ਕਿ 10-15 ਦਿਨਾਂ ਤੋਂ ਡੇਂਗੂ ਦੇ ਜਿਹੜੇ ਕਾਫੀ ਮਰੀਜ਼ ਆ ਰਹੇ ਨੇ। ਔਰ ਗੁਰਦਾਸਪੁਰ ਦੇ ਜਿਹੜੇ ਮਰਜ਼ੀ ਪ੍ਰਾਈਵੇਟ ਹਸਪੀਟਲ 'ਚ ਤੁਸੀਂ ਚਲੇ ਜਾਓ, ਟੋਟਲੀ ਬੈੱਡ ਜਿਹੜੇ ਆ ਫੁੱਲ ਹੈ ਔਰ ਉਹਦੇ 'ਚੋਂ ਵੀ ਜ਼ਿਆਦਾਤਰ ਮਰੀਜ਼ ਜਿਹੜੇ ਡੇਂਗੂ ਦੇ ਨੇ। ਲਾਸਟ ਵੀਕ ਸਾਡੇ ਕਿਸੇ ਸੱਜਣ ਦੀ ਇੱਕ ਵਾਈਫ ਦੀ ਡੈਥ ਹੋ ਗਈ ਔਰ ਉਹ ਡੈਥ ਤੁਹਾਡੇ ਮੀਡੀਆ ਚੈਨਲਾਂ ਰਾਹੀਂ ਤੇ ਪ੍ਰਿੰਟ ਮੀਡੀਆ ਰਾਹੀਂ ਜਦੋਂ ਡੇਂਗੂ ਦੇ ਨਾਲ ਡੈਥ ਹੋਣ ਦਾ ਮੁੱਦਾ ਕਾਫੀ ਜ਼ਿਆਦਾ ਉਛਲਿਆ ਤੇ ਉਹ ਚੰਡੀਗੜ੍ਹ ਤੱਕ ਹੈਲਥ ਡਿਪਾਰਟਮੈਂਟ ਦੇ ਕੰਨਾਂ ਤੱਕ ਪੁੱਜਿਆ। ਔਰ ਉਹਦਾ ਅਸਰ ਇਹ ਹੋਇਆ ਕਿ ਚੰਡੀਗੜ੍ਹ ਹੈਲਥ ਡਿਪਾਰਟਮੈਂਟ ਦੀ ਟੀਮ ਨੇ ਜਦੋਂ ਗੁਰਦਾਸਪੁਰ ਦੀ ਹੈਲਥ ਡਿਪਾਰਟਮੈਂਟ ਦੀ ਟੀਮ ਨਾਲ ਕੰਟੈਕਟ ਕੀਤਾ ਤੇ ਗੁਰਦਾਸਪੁਰ ਦੀ ਹੈਲਥ ਡਿਪਾਰਟਮੈਂਟ ਦੀ ਟੀਮ ਦਾ ਜਿਹੜੇ ਕੰਸਰਨ ਆਫੀਸਰ ਸੀ, ਉਹ ਕਹਿ ਰਹੇ ਕਿ ਸਾਡੇ ਕੋਲ ਡੇਂਗੂ ਦੇ ਦੋ ਹੀ ਪੇਸ਼ੈਂਟ ਆਏ ਆ ਜਿਹੜੇ ਪੋਜ਼ਿਟਿਵ ਹੈ, ਇਸ ਤੋਂ ਇਲਾਵਾ ਸਾਡੇ ਕੋਲ ਡੇਂਗੂ ਦੇ ਕੋਈ ਪੋਜ਼ਿਟਿਵ ਪੇਸ਼ੈਂਟ ਦੀ ਰਿਪੋਰਟ ਨਹੀਂ ਹੈ। ਮੈਨੂੰ ਸਮਝ ਨਹੀਂ ਆ ਰਹੀ ਕਿ ਇਹ ਹੈਲਥ ਡਿਪਾਰਟਮੈਂਟ ਜਾਂ ਤੇ ਅੱਖਾਂ ਮੂੰਦ ਕੇ ਬੈਠੇ ਦਾ ਵਾ ਤੇ ਜਾਂ ਉਹ ਸੱਚ ਤੋਂ ਆਪਣੇ ਆਪ ਨੂੰ ਦੂਰ ਰੱਖਣਾ ਚਾਹੁੰਦਾ ਵਾ। ਗਰਾਊਂਡ ਪੋਜੀਸ਼ਨ ਇਹ ਵਾ ਕਿ ਡੇਂਗੂ ਪੋਜ਼ੀਟਿਵ ਪੇਸ਼ੈਂਟਾਂ ਨਾਲ ਬੈੱਡ ਭਰੇ ਪਏ ਆ। ਹੁਣ ਹੈਲਥ ਡਿਪਾਰਟਮੈਂਟ ਕਹਿੰਦਾ ਕਿ ਜਿਹੜਾ ਵੀ ਪ੍ਰਾਈਵੇਟ ਲੈਬ ਤੋਂ ਜਾਂ ਪ੍ਰਾਈਵੇਟ ਹਸਪੀਟਲ ਤੋਂ ਡੇਂਗੂ ਪੋਜ਼ੀਟਿਵ ਆਉਂਦਾ ਵਾ, ਉਹਦੀ ਰਿਪੋਰਟ ਇੱਕ ਸਾਨੂੰ ਦਿੱਤੀ ਜਾਂਦੀ, ਉਹਦੇ ਬਾਅਦ ਅਸੀਂ ਆਪਣੇ ਕੋਲ ਇੱਕ ਟੈਸਟ ਕਰਾਉਂਦੇ ਹਾਂ। ਇੱਥੇ ਇੱਕ ਗੱਲ ਤੇ ਕਲੀਅਰ ਹੋ ਗਈ ਕਿ ਜਾਂ ਤਾਂ ਹੈਲਥ ਡਿਪਾਰਟਮੈਂਟ ਨੂੰ ਜਿਹੜੇ ਪ੍ਰਾਈਵੇਟ ਹਸਪੀਟਲ ਹੈ, ਪ੍ਰਾਈਵੇਟ ਲੈਬ ਵਾਲੇ, ਉਹ ਰਿਪੋਰਟਾਂ ਡਿਲੀਵਰ ਨਹੀਂ ਕਰ ਰਹੇ, ਤੇ ਜਾਂ ਉਹ ਡੇਂਗੂ ਪੇਸ਼ੈਂਟ ਜਿਹੜੇ ਪੋਜ਼ੀਟਿਵ ਆਏ ਨੇ ਉਹਨਾਂ ਨੂੰ ਦੱਸਣ ਨਹੀਂ ਡੇ, ਤੇ ਜਾਂ ਫਿਰ ਉਹ ਡੇਂਗੂ ਨਹੀਂ ਹੈ ਤਾਂ ਉਹਨਾਂ ਦਾ ਡੇਂਗੂ ਕਹਿ ਕੇ ਇਲਾਜ ਕਰ ਰਹੇ। ਕਿਉਂਕਿ ਸਾਡੇ ਵੀ ਕਈ ਸੱਜਣ ਨੇ ਜਿਨ੍ਹਾਂ ਨੂੰ ਅਸੀਂ ਮਿਲਣ ਜਾ ਰਹੇ ਹਾਂ, ਜਿਨ੍ਹਾਂ ਨੂੰ ਪੁੱਛਣ ਡੇ ਕਿ ਤੁਹਾਨੂੰ ਕੀ ਹੋਇਆ, ਉਹ ਕਹਿੰਦੇ ਕਿ ਡੇਂਗੂ ਪੋਜ਼ੀਟਿਵ ਆਇਆ, ਮੇਰਾ ਟਰੀਟਮੈਂਟ ਚੱਲ ਰਿਹਾ, ਮੇਰੇ ਸੈੱਲ ਡਾਊਨ ਆ ਗਏ। ਬਟ ਉਹ ਪ੍ਰਾਈਵੇਟ ਹਸਪੀਟਲ ਵਾਲਾ ਜਾਂ ਪ੍ਰਾਈਵੇਟ ਲੈਬ ਵਾਲਾ ਜਿੱਥੋਂ ਰਿਪੋਰਟਾਂ ਉਹਨਾਂ ਦੀਆਂ ਪੋਜ਼ੀਟਿਵ ਆਉਂਦੀਆਂ, ਉਹ ਸਿਵਲ ਹਸਪੀਟਲ 'ਚ ਨਹੀਂ ਜਾਣ ਡੀਆਂ, ਤੇ ਜਾਂ ਕੰਸਰਨ ਆਫੀਸਰ ਝੂਠ ਬੋਲਣ ਡੇ ਨੇ ਕਿ ਉੱਪਰਲੇ ਆਫੀਸਰਾਂ ਨੂੰ ਜਾਂ ਚੰਡੀਗੜ੍ਹ ਤੱਕ ਜਿਹੜੀ ਹੈ ਰਿਪੋਰਟ ਜਿਹੜੀ ਹੈ ਝੂਠੀ ਦੇਣ ਡੇ ਨੇ। ਤੇ ਮੇਰੀ ਤੇ ਪ੍ਰਸ਼ਾਸਨ ਨੂੰ ਤੇ ਹੈਲਥ ਡਿਪਾਰਟਮੈਂਟ ਨੂੰ ਇੱਕ ਬੇਨਤੀ ਹੈ, ਇੱਕ ਤੇ ਸਿਵਲ ਹਸਪੀਟਲ ਦੇ ਵਿੱਚ ਫੈਸਿਲਿਟੀਆਂ ਇੱਦਾਂ ਦੀਆਂ ਪ੍ਰੋਵਾਈਡ ਕੀਤੀਆਂ ਜਾਣ ਕਿ ਲੋਕਾਂ ਨੂੰ ਪ੍ਰਾਈਵੇਟ ਹਸਪੀਟਲਾਂ 'ਚ ਨਾ ਜਾਣਾ ਪਏ, ਪ੍ਰਾਈਵੇਟ ਲੈਬਾਂ 'ਚ ਨਾ ਜਾਣਾ ਪਏ। ਕਿਉਂਕਿ ਲੋਕ ਜੇ ਪ੍ਰਾਈਵੇਟ ਹਸਪੀਟਲਾਂ 'ਚ, ਪ੍ਰਾਈਵੇਟ ਲੈਬ 'ਚ ਦੌੜਨ ਡੇ ਨੇ ਇਸ ਡੇਂਗੂ ਦੀ ਬਿਮਾਰੀ ਦੇ ਇਲਾਜ ਕਰਨ ਲਈ, ਤੇ ਹੈਲਥ ਡਿਪਾਰਟਮੈਂਟ ਤੇ ਸਰਕਾਰ ਦੇ ਜਿਹੜੀ ਹੈਲਥ ਫੈਸਿਲਿਟੀ ਉਹਨਾਂ ਤੇ ਇੱਕ ਪ੍ਰਸ਼ਨ ਮਾਰਕ ਲੱਗਦਾ ਹੈ ਕਿ ਤੁਹਾਡੇ ਕੋਲ ਡੇਂਗੂ ਦੇ ਇਲਾਜ ਲਈ ਲੱਗਦਾ ਕਿੱਟ ਵੀ ਪ੍ਰੋਵਾਈਡ ਨਹੀਂ ਹੈਗੀ। ਦੂਸਰਾ, ਮੇਰੀ ਲੋਕਲ ਪ੍ਰਸ਼ਾਸਨ ਨੂੰ ਤੇ ਲੋਕਲ ਐਡਮਿਨਿਸਟ੍ਰੇਸ਼ਨ ਨੂੰ ਇੱਕ ਬੇਨਤੀ ਹੈ ਕਿ ਜਦੋਂ ਤੁਹਾਨੂੰ ਆਲਰੇਡੀ ਪਤਾ ਹੈ ਕਿ ਫਲੱਡ ਤੋਂ ਬਾਅਦ ਜਾਂ ਪਾਣੀ ਤੋਂ ਬਾਅਦ ਇਹ ਡੇਂਗੂ ਦਾ ਪ੍ਰਕੋਪ ਜ਼ਿਆਦਾ ਵਧੇਗਾ, ਤੇ ਤੁਸੀਂ ਪਹਿਲਾਂ ਕੋਈ ਸਟੈਪ ਨਹੀਂ ਲਏ। ਪਰ ਹੁਣ ਵੀ ਅਸੀਂ ਕਹਿੰਦੇ ਹਾਂ ਕਿ ਜੋ ਹੋ ਗਿਆ ਉਹ ਬੀਤ ਗਿਆ। ਇੱਕ ਤਾਂ ਫੋਗਿੰਗ ਅੱਛੀ ਹੋਣੀ ਚਾਹੀਦੀ ਹੈ, ਸਾਫ਼ ਸਫਾਈ ਹੋਣੀ ਚਾਹੀਦੀ ਹੈ, ਨਾਲੀ ਨਾਲਿਆਂ ਦੀ ਸਫਾਈ ਹੋਏ। ਦੂਸਰਾ, ਲੋਕਾਂ ਨੂੰ ਅਵੇਅਰ ਕੀਤਾ ਜਾਏ ਕਿ ਡੇਂਗੂ ਤੋਂ ਬਚਣ ਲਈ ਕੀ ਕੀ ਕਰਨਾ ਚਾਹੀਦਾ, ਇੱਦਾਂ ਦੀ ਐਨਜੀਓ ਦੀ ਮਦਦ ਲੈਣੀ ਚਾਹੀਦੀ, ਕਿਉਂਕਿ ਫਲੱਡ 'ਚ ਵੀ ਸਰਕਾਰ, ਤੁਸੀਂ ਫਿਰ ਕਹਿਣਾ ਸਰਕਾਰ ਨੂੰ ਕ੍ਰਿਟੀਸਾਈਜ਼ ਕਰਦੇ, ਸਰਕਾਰ ਦਾ ਰੋਲ ਜਿਹੜਾ ਘੱਟ ਰਿਹਾ, ਐਨਜੀਓ ਦਾ ਤੇ ਜਿਹੜੀ ਸਮਾਜ ਸੇਵੀ ਸੰਸਥਾ ਸੀ ਉਹਨਾਂ ਨੇ ਰੋਲ ਨਿਭਾਇਆ।
ਬਿਲਕੁਲ ਠੀਕ ਹੈ ਜੀ।
ਤੇ ਇੱਥੇ ਵੀ ਮੈਂ ਸਰਕਾਰ ਨੂੰ ਕਹਿੰਦਾ ਕਿ ਜੇ ਉਹਨਾਂ ਦੇ ਵੱਸ ਦੀ ਨਹੀਂ ਗੱਲ ਹੈਗੀ ਤੇ ਐਨਜੀਓ ਤੇ ਸਮਾਜ ਸੇਵੀ ਸੰਸਥਾਵਾਂ ਦਾ ਸਹਿਯੋਗ ਲੈ ਕੇ, ਇੱਕ ਅੱਧੀ ਸਮਾਜ ਸੇਵੀ ਸੰਸਥਾ ਨੇ ਆਪਣੀ ਫੋਗਿੰਗ ਮਸ਼ੀਨ ਵੀ ਲਈ ਆ, ਉਹਨਾਂ ਨਾਲ ਤਾਲਮੇਲ ਕਰਕੇ ਸ਼ਹਿਰ ਤੇ ਉਹਦੇ ਆਲੇ ਦੁਆਲੇ, ਮੈਂ ਨਹੀਂ ਕਹਿੰਦਾ ਇਕੱਲਾ ਸ਼ਹਿਰਾਂ ਨੂੰ ਵੀ, ਪਿੰਡਾਂ 'ਚ ਵੀ ਡੇਂਗੂ ਦਾ ਪ੍ਰਕੋਪ ਕਾਫੀ ਫੈਲਿਆ ਵਾ, ਪਿੰਡਾਂ 'ਚ ਵੀ ਫੋਗਿੰਗ ਦਾ ਜਿਹੜਾ ਪ੍ਰੋਪਰ ਅਰੇਂਜਮੈਂਟ ਕੀਤਾ ਜਾਏ, ਸਫਾਈ ਦਾ ਅਰੇਂਜਮੈਂਟ ਕੀਤਾ ਜਾਏ ਔਰ ਜ਼ਿੰਮੇਵਾਰ ਅਫਸਰਾਂ ਦੀਆਂ ਡਿਊਟੀਆਂ ਲਾਈਆਂ ਜਾਣ। ਔਰ ਦੂਸਰਾ, ਡੀਸੀ ਸਾਹਿਬ ਨੂੰ ਬੇਨਤੀ ਹੈ ਕਿ ਜਿਨ੍ਹਾਂ ਦੀ ਵੀ ਡਿਊਟੀਆਂ ਲਾਏ ਉਹ ਆਨਸਰੇਬਲ ਹੋਣ, ਉਹ ਜਵਾਬ ਦੇਣ ਕਿ ਇਹ ਏਰੀਏ 'ਚ ਜਿਹੜਾ ਡੇਂਗੂ ਆਇਆ ਉਹ ਕਿੱਦਾਂ ਆਇਆ ਜਦੋਂ ਤੁਹਾਡੀ ਡਿਊਟੀ ਲੱਗੀ ਦੀ ਹੈ।
ਦੇਖੋ ਅਨਿਲ ਜੀ, ਗੱਲ ਇਸ ਤਰ੍ਹਾਂ ਵਾ ਕਿ ਤੁਸੀਂ ਬਹੁਤ ਵਧੀਆ ਜਿਹੜਾ ਵਾ ਸਵਾਲ ਪ੍ਰਸ਼ਾਸਨ ਨੂੰ ਕੀਤੇ ਨੇ। ਅਸੀਂ ਵੀ ਪ੍ਰਸ਼ਾਸਨ ਅੱਗੇ ਇੱਕੋ ਗੱਲ ਕਰਨਾ ਚਾਹਾਂਗੇ ਕਿ ਡੇਂਗੂ ਦੇ ਬਹੁਤ ਸਾਰੇ ਪੇਸ਼ੈਂਟ ਨੇ ਜਿਹੜੇ ਕਿ ਹਰ ਹਸਪੀਟਲ ਦੇ ਵਿੱਚ ਭਰੇ ਪਏ ਨੇ। ਈਵਨ ਕਿ ਜੇ ਤੁਸੀਂ ਥੋੜ੍ਹੀ ਜਿਹੀ ਤੁਹਾਨੂੰ ਲਿਸਟ ਜੇ ਕਿਸੇ ਦੀ ਚਾਹੀਦੀ ਹੋਏ ਤੇ ਅਸੀਂ ਤੁਹਾਨੂੰ ਲਿਸਟ ਵੀ ਪ੍ਰੋਵਾਈਡ ਕਰ ਦਿੰਦੇ। ਇਸ ਕਰਕੇ ਆਪਾਂ ਸਰਕਾਰ ਅੱਗੇ ਇੱਕੋ ਹੀ ਗੱਲ ਕਰਾਂਗੇ ਕਿ ਤੁਹਾਨੂੰ ਸਰਕਾਰੀ ਹਸਪੀਟਲ ਦੇ ਵਿੱਚ ਇੰਨੀ ਕੁ ਫੈਸਿਲਿਟੀਜ਼ ਦੇਣੀਆਂ ਚਾਹੀਦੀਆਂ, 24 ਘੰਟੇ ਡਾਕਟਰ ਇਹੋ ਜਿਹੇ ਪ੍ਰੋਵਾਈਡ ਹੋਣੇ ਚਾਹੀਦੇ ਨੇ। ਹੈ, ਮੈਂ ਨਹੀਂ ਕਹਿੰਦਾ ਕਿ ਨਹੀਂ ਆ, ਹੋ ਸਕਦੇ ਨੇ, ਬਟ ਲੋਕਾਂ ਨੂੰ ਅਵੇਅਰ ਕਰੋ ਕਿ ਤੁਸੀਂ ਆਪਣਾ ਜਿਹੜਾ ਇਲਾਜ ਆ ਸਰਕਾਰੀ ਹਸਪੀਟਲ ਆਣ ਕੇ ਕਰਾਓ, ਤਾਂ ਜੋ ਲੋਕ ਜਿਹੜੇ ਨੇ ਅੱਜ ਇੰਨੀ ਉਹਨਾਂ ਦੀ ਕਹਿ ਸਕਦੇ ਕਿ ਪੈਸੇ ਲੱਗ ਰਹੇ, ਕਿਉਂਕਿ ਅਸੀਂ ਇਹ ਕਹਾਂਗੇ ਜਦੋਂ ਪ੍ਰਾਈਵੇਟ ਹਸਪੀਟਲ ਜਾਣਗੇ ਤਾਂ ਉੱਥੇ ਹਰ ਚੀਜ਼ ਜਿਹੜੀ ਆ ਉਹ ਬਹੁਤ ਕਾਸਟਲੀ ਆ ਤੇ ਕਈਆਂ ਦੀ ਤੇ ਜੇਬ ਅਲਾਉ ਕਰਦੀ ਹੈ ਤੇ ਕਈ ਜਿਹੜੇ ਵਿਚਾਰੇ ਮਾਤੜ ਨੇ ਉਹ ਪੈਸੇ ਖੁਣੋਂ ਹੀ ਘਰ ਬੈਠ ਜਾਂਦੇ ਨੇ ਤੇ ਇਹ ਜਿਹੜੀ ਬਿਮਾਰੀ ਵੱਧਦੀ ਵੱਧਦੀ ਵੱਧ ਜਾਂਦੀ ਹੈ। ਸੋ ਅਸੀਂ ਲੋਕਾਂ ਨੂੰ ਵੀ ਕਵਾਂਗੇ ਤੇ ਪ੍ਰਸ਼ਾਸਨ ਨੂੰ ਵੀ ਕਵਾਂਗੇ, ਖਾਸ ਕਰਕੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਲੋਕਾਂ ਨੂੰ ਅਵੇਅਰ ਕਰਨਾ ਕਿ ਕਿਸ ਤਰ੍ਹਾਂ ਦੀਆਂ ਉਹ ਸਪਰੇਵਾਂ ਕਰਨ, ਕਿਵੇਂ ਬਚਣ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਇੱਕ ਜਨਹਿੱਤ ਲਈ ਰੋਜ਼ ਹੀ ਕੋਈ ਨਾ ਕੋਈ ਪ੍ਰੈਸ ਕਾਨਫਰੰਸ ਕਰਕੇ ਦੱਸਣੀਆਂ ਚਾਹੀਦੀਆਂ ਨੇ, ਬਜਾਏ ਕਿ ਇਹ ਗੱਲ ਕਹਿਣ ਦੇ ਕਿ ਡੇਂਗੂ ਜਿਹੜਾ ਗੁਰਦਾਸਪੁਰ ਨਹੀਂ ਆ। ਸੋ ਅਸੀਂ ਲੋਕਾਂ ਨੂੰ ਵੀ ਬੇਨਤੀ ਕਰਾਂਗੇ ਕਿ ਜਿਹੜੇ ਜਿਹੜੇ ਏਰੀਏ 'ਚ ਡੇਂਗੂ ਦੇ ਪੇਸ਼ੈਂਟ ਨੇ ਜਾਂ ਤੁਹਾਨੂੰ ਲੱਗਦਾ ਕਿ ਇੱਥੇ ਡੇਂਗੂ ਜਿਹੜਾ ਉਹ ਫੈਲ ਰਿਹਾ ਵਾ, ਸਾਨੂੰ ਦੱਸੋ, ਅਸੀਂ ਉਹਦੀ ਜਿਹੜੀ ਕਵਰੇਜ ਕਰਕੇ ਪ੍ਰਸ਼ਾਸਨ ਦੇ ਤੱਕ ਗੱਲ ਪਹੁੰਚਾਵਾਂਗੇ ਕਿ ਇਸ ਏਰੀਏ ਦੇ ਵਿੱਚ ਜਿਹੜੇ ਪੇਸ਼ੈਂਟ ਬਹੁਤ ਨੇ, ਇਹਨਾਂ ਨੂੰ ਜ਼ਰੂਰਤ ਆ ਤੇ ਉਹਨਾਂ ਦੀ ਜਿਹੜੀ ਪ੍ਰਸ਼ਾਸਨ ਮਦਦ ਕਰੇ, ਖਾਸ ਕਰਕੇ ਹੈਲਥ ਪ੍ਰਸ਼ਾਸਨ। ਸੋ ਦੇਖਦੇ ਰਹੋ Maska chaska Times ਗੁਰਦਾਸਪੁਰ। ਧੰਨਵਾਦ ਜੀ।